ਅੱਜ ਕਾਦੀਆਂ ਵਿਖੇ ਫੂਡ ਸਪਲਾਈ ਅਫਸਰ ਗੁਰਦਾਸਪੁਰ ਅਤੇ ਕਾਦੀਆਂ ਦੀ ਟੀਮ ਦੇ ਵੱਲੋਂ ਛਾਪੇਮਾਰੀ ਕਰਕੇ ਰੈਸਟੋਰੈਂਟ ਅਤੇ ਹੋਟਲਾਂ ਵਿੱਚ ਚੱਲ ਰਹੇ ਘਰੇਲੂ ਸਿਲੰਡਰਾਂ ਜ਼ਬਤ ਕੀਤੇ ਗਏ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਫੂਡ ਸਪਲਾਈ ਅਫਸਰ ਹਰਮਿੰਦਰ ਸਿੰਘ ਨੇ ਕਿਹਾ ਕਿ ਅਸੀਂ ਅੱਜ ਵੱਖ-ਵੱਖ ਦੁਕਾਨਾਂ ਤੇ ਲਗਭਗ ਤੀਹ ਸਿਲੰਡਰ ਜ਼ਬਤ ਕੀਤੇ ਹਨ ਅਤੇ ਗੈਸ ਏਜੰਸੀ ਵਿੱਚ ਜਮ੍ਹਾਂ ਕਰਵਾਏ ਹਨ। ਇਸ ਮੌਕੇ ਫੂਡ ਸਪਲਾਈ ਅਫਸਰ ਨੇ ਦੁਕਾਨਦਾਰਾਂ ਨੂੰ ਸਖਤ ਹਦਾਇਤ ਕੀਤੀ ਕਿ ਉਹ ਘਰੇਲੂ ਸਿਲੰਡਰਾਂ ਦੀ ਵਰਤੋਂ ਦੁਕਾਨਾਂ ਵਿੱਚ ਨਾ ਕਰਨ। ਇਸ ਸੰਬੰਧੀ ਚੈਕਿੰਗ ਆਉਣ ਵਾਲੇ ਸਮੇਂ ਵਿੱਚ ਵੀ ਕੀਤੀ ਜਾਵੇਗੀ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, partywear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂ, ਮੈਂ ਹਰਮਿੰਦਰ ਸਿੰਘ, ਅਸਿਸਟੈਂਟ ਫੂਡ ਸਪਲਾਈ ਅਫਸਰ, ਕਾਦੀਆਂ। ਅੱਜ ਸਾਨੂੰ ਥੋੜੀ ਕੰਪਲੇਂਟ ਮਿਲੀ ਸੀਗੀ ਕਾਦੀਆਂ ਵਿੱਚ ਜਿਹੜੇ ਡੋਮੈਸਟਿਕ ਸਿਲੰਡਰ ਜਿਹੜੇ ਵਰਤੇ ਜਾ ਰਹੇ ਆ। ਉਹਦੇ ਰਿਗਾਰਡਿੰਗ ਅਸੀਂ ਸਾਰੇ ਬਾਜ਼ਾਰ ਵਿੱਚ ਪੈਦਲ ਚੱਲ ਕੇ, ਮੇਰੇ ਨਾਲ ਮੇਰੇ ਇੰਸਪੈਕਟਰ ਸੁਖਦੇਵ ਸਿੰਘ, ਕਮਲ, ਸੁਖਪ੍ਰੀਤ, ਸੁਖਰਾਜ, ਸਾਰੇ ਇੰਸਪੈਕਟਰਾਂ ਨੇ ਜਾ ਕੇ ਚੈਕਿੰਗ ਕੀਤੀ ਹੈ। ਚੈਕਿੰਗ ਦੌਰਾਨ ਸਾਨੂੰ ਮਤਲਬ ਘੱਟੋ ਘੱਟ ਤੇਤੀ ਜਿਹੜੇ ਸਿਲੰਡਰ ਅਸੀਂ ਅ, ਫੜੇ ਆ ਲੋਕਾਂ ਦੇ, ਤੇ ਅੱਧਿਆਂ ਨੂੰ ਆਪਾਂ ਇੰਸਟਰਕਟ ਵੀ ਕੀਤਾ ਹੈਗਾ ਕਿ ਆਪਾਂ ਆਪਣੀ ਦੁਕਾਨ ਤੇ ਸਿਰਫ ਕਮਰਸ਼ੀਅਲ ਉੱਨੀ ਕਿਲੋ ਵਾਲੇ ਜਿਹੜੇ ਸਿਲੰਡਰ ਹੀ ਵਰਤ ਸਕਦੇ ਹਾਂ, ਦੂਸਰੇ ਨਹੀਂ ਵਰਤ ਸਕਦੇ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਹੈਗੀ ਹੈ ਕਿ ਜੇ ਦੁਕਾਨ ਆ, ਢਾਬਾ, ਕੁਝ ਵੀ ਹੈਗਾ, ਉਹਦੇ ਤੇ ਸਿਰਫ ਤੇ ਸਿਰਫ ਉੱਨੀ ਕਿਲੋ ਵਾਲੇ ਸਿਲੰਡਰ ਹੀ ਵਰਤੇ ਜਾਣ। ਧੰਨਵਾਦ। ਆ ਸਫਾਈ ਆਪਾਂ ਦੇਖੇ ਕਈ ਹੈਲਥ ਡਿਪਾਰਟਮੈਂਟ ਦਾ ਚਲੋ ਹੈਗਾ, ਪਰ ਉਹਦੇ ਵਿੱਚ ਖਾਂਦੇ ਤੇ ਸਾਰੇ ਹੈਗੇ ਆ। ਉਹਦੇ ਵਿੱਚ ਅਸੀਂ ਦੇਖਿਆ ਕਈ ਜਿਹੜੇ ਸਵੀਟ ਸ਼ਾਪਸ ਹੈਗੀਆਂ ਵਾ, ਉਹਨਾਂ 'ਚ ਸਫਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ। ਜੇ ਆਪਾਂ ਉੱਥੇ ਚਲੇ ਜਾਵਾਂਗੇ ਤਾਂ ਆਪਾਂ ਕੁਝ ਖਾ ਨਹੀਂ ਸਕਦੇ।